ਕੀ ਕਹਣਾ ਦਵਾਂਗਾ ਅੱਜ ਉਸ ਬਾਰੇ ਸਾਡਾ ਕੁਝ ਹੋਇਆ ਅਸੀਂ ਸਮੁੱਚੀ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਵਰਕਰ ਸਾਹਿਬ ਅਕਾਲ ਪੁਰਖ ਗੁਰੂ ਮਹਾਰਾਜ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ ਸਮੁੱਚੀ ਕਾਂਗਰਸ ਪਾਰਟੀ ਨੇ ਸਾਨੂੰ ਦੁਬਾਰਾ ਸਾਡੇ ਜੋ ਵਿਸ਼ਵਾਸ ਪ੍ਰਗਟਾਇਆ ਹੈ ਵਰਕਰ ਸਾਹਿਬਾਂ ਦੇ ਸਹਿਯੋਗ ਨਾਲ ਉਹਨਾਂ ਦੀਆਂ ਭਾਸ਼ਨਾਵਾਂ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਦਾਸ ਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਮੋਢੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਸ਼ੁਕਰਾਨੇ ਵਜੋਂ ਇੱਕੋ ਹੀ ਗੱਲ ਅਰਦਾਸ ਕਰਨ ਆਏ ਸੀ ਕਿ हे ਕਾਲਪੁਰਖ ਸਾਨੂੰ ਨਿਮਰਤਾ, ਸਦਬੁੱਧੀ, ਹੰਕਾਰ ਰਹਿਤ ਸਭ ਨਾਲ ਰਲ ਮਿਲ ਕੇ ਚੱਲਣ ਦੀ ਹਰੇਕ ਦੇ ਦਰਵਾਜ਼ੇ ਤੇ ਜਾ ਕੇ ਮਿੰਤ ਕਰਨ ਦੀ ਤੇ ਨਾਲ ਲੈ ਕੇ ਸਹਿਯੋਗ ਲੈ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਕਰਨ ਵਾਸਤੇ ਸਤਾਰ ਅਮਰਿੰਦਰ ਸਿੰਘ ਰਾਜਾਵੜੀਂ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਪਹਿਲਾ ਸੇਵਾ ਦਿੱਤੀ ਅਸੀਂ ਸਾਰਿਆਂ ਨੇ ਰਲ ਕੇ ਜਥੇਬੰਦੀ ਦਾ ਕੰਮ ਕੀਤਾ ਬੂਥ ਕਮੇਟੀਆਂ ਤੱਕ ਦਾ ਕੰਮ ਕੀਤਾ ਸਾਰੇ ਪਾਰਟੀ ਦਾ ਜੋ ਵੀ ਸੰਦੇਸ਼ ਆਦੇਸ਼ ਆਇਆ ਅਸੀਂ ਸਾਰਿਆਂ ਨੇ ਰਲ ਕੇ ਕੀਤਾ ਉਸੇ ਤਰੀਕੇ ਨਾਲ ਜੋ ਸਾਡੇ ਵਡਿੰਸਾ ਪ੍ਰਧਾਨ ਜੀ ਦਾ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ ਜੋ ਵੀ ਆਦੇਸ਼ ਹੁਕਮ ਆਵੇ ਅਸੀਂ ਉਹਨੂੰ ਲਿਭਾਉਣ ਵਾਸਤੇ ਪੂਰਨ ਹੋ ਸਕੀਏ ਅਸੀਂ ਹਰ ਇਨਸਾਨ ਨਾਲ ਹਰ ਵਰਕਰ ਨਾਲ ਹਰ ਥਾਂ ਤੇ ਹਰ ਲੜਾਈ ਜੋ ਕਿਸੇ ਨਾਲ ਧੱਕੇਸ਼ਾਹੀ ਦੀ ਹੋਵੇ ਜਾਂ ਸਮਾਜ ਚ ਵੀ ਕਿਸੇ ਨਾਲ ਕੋਈ ਲੜਾਈ ਹੋਵੇ ਤਾਂ ਅਸੀਂ ਸਾਰੇ ਰਲ ਮਿਲ ਕੇ ਉਸ ਨਾਲ ਨਿਵੀਏ ਗੁਰੂ ਮਹਾਰਾਜ ਨੂੰ ਅਸੀਂ ਇਹੀ ਅਰਦਾਸ ਕੀਤੀ ਹੈ ਬੇਨਤੀਆਂ ਕੀਤੀਆਂ ਤੇ ਸਾਰੇ ਰਲ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ ਦੂਜੀ ਵਾਰ ਤੁਹਾਡੇ ਮੋਟੇ ਮੋਟੇ ਦੇ ਮੋਟ ਪਾਇਆਗੇਗਾ ਕਿਸ ਤਰ੍ਹਾਂ ਦੇਖਦੋਗੇ ਜਿਹੜੇ ਕੰਮ ਲਾ ਗਿਆ ਕਿਸ ਤਰ੍ਹਾਂ ਦੇਖੋ ਮੈਂ ਪਹਿਲਾਂ ਕਿਹਾ ਵੀ ਪਾਰਟੀ ਨੇ ਵਰਕਰ ਸਹਿਬਾਨ ਦੇ ਸਾਹਾਂ ਤੇ ਵਿਸ਼ਵਾਸ ਕਰਕੇ ਮੈਨੂੰ ਦੁਬਾਰਾ ਇਹ ਚਾਂਸ ਦਿੱਤਾ ਹੈ ਜਦੋਂ ਦੁਬਾਰਾ ਮੌਕਾ ਮਿਲਦਾ ਹੈ ਉਦੋਂ ਉਦੋਂ ਵੱਧ ਸ਼ੈਨਸੀਲਤਾ ਸਹਿਜਤਾ ਤੇ ਨਿਮਰਤਾ ਨਾਲ ਕੰਮ ਵੱਧ ਕਰਨਾ ਪੈਣਾ ਕਿਉਂਕਿ ਪੁਰਾਣੀ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਨਿਮਰਤਾ ਮੰਗੂ ਜਿਵੇਂ ਦਰਖਤ ਹੈ ਉਤੇ ਫਲ ਲੱਗਦਾ ਤਾਂ ਝੁਕਦਾ ਤਾਂ ਮੈਨੂੰ ਲੱਗਦਾ ਵੀ ਜੇ ਮੇਰੇ ਤੇ ਦੁਬਾਰਾ ਸਭ ਨੇ ਵਿਸ਼ਵਾਸ ਕੀਤਾ ਮੈਨੂੰ ਝੁਕ ਕੇ ਨਿਮਰਤਾ ਨਾਲ ਪਰ ਮੈਂ ਕੋਸ਼ਿਸ਼ ਕਰੂੰਗਾ ਕਾਲਪੁਰਖ ਦੇ ਚਰਣਾ ਜਰਦਾਸਾਂ ਕਰਦਾ ਹੋਇਆ ਕਿ ਜਿੱਥੇ ਤੱਕ ਵੀ ਕੋਈ ਵੀ ਸੇਵਾ ਲੱਗੂਗੀ ਮੈਂ ਉਹਨੂੰ ਤਣ ਦੇ ਹੀ ਨੰਬਾ ਸਕਦਾ ਪੁਰਾਣਾ ਗੁੱਸੇ ਹੋਏ ਜਿਹੜਾ ਨਾ ਮਤੀ ਕਰਦੀ ਹੈ ਸਭ ਆ ਜਾਣੀ ਕੋਈ ਹੈਗੇ ਆ ਕੁਝ ਲੈ ਕੇ ਆ ਪੁਰਾਣਾ ਸਾਡੇ ਕੋਈ ਵੀ ਗੁੱਸਾ ਨਹੀਂ ਹੋਇਆ ਹਰ ਪਾਰਟੀ ਪਾਰਟੀ ਭਾਜਪੀ ਦੇਖ ਲਓ ਬਠਿੰਡੇ ਆਮ ਆਦਮੀ ਦੇਖ ਲਓ ਅਕਾਲੀ ਦਲ ਦੇਖ ਲਓ ਜਿਹੜੇ ਪਾਰਟੀਆਂ ਵੱਡੀਆਂ ਹੁੰਦੀਆਂ ਉਹਨਾਂ ਦੇ ਵਿੱਚ ਆਪਸੀ ਮਾੜਾ ਮੋਟਾ ਵਿਚਾਰਾਂ ਦਾ ਆਦਾਨ-ਪ੍ਰਦਾਨ ਹੁੰਦਾ ਹੈ ਹਰ ਬੰਦੇ ਦੀ ਮੰਗ ਹੁੰਦੀ ਹੈ ਚਾਹ ਹੁੰਦੀ ਹੈ ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਮੈਂ ਪਾਰਟੀ 'ਚ ਕੰਮ ਕਰਦਾ ਮੈਨੂੰ ਮਿਲੇ ਕੋਈ ਵੀ ਰੁੱਸਿਆ ਨਹੀਂ ਹੋਇਆ ਸਾਰੇ ਹਾਜ਼ਰ ਹੈ ਸਾਰੇ ਨਾਲ ਪੰਜੇ ਦੇ ਨਾਲ ਇਕੱਲੇ-ਇਕੱਲੇ ਸਾਥੀ ਦੀ ਭਾਵਨਾ ਹੈ ਮਿਹਨਤਾਂ ਪਹਿਲਾਂ ਵੀ ਕਰਾਂਗੇ ਜੇ ਗੁਰੂ ਮਹਾਰਾਜ ਸਾਨੂੰ ਬਲ ਬਖਸ਼ਣ ਮੈਂ ਤਾਂ ਪਹਿਲਾਂ ਹੀ ਕਿਹਾ ਕਿ ਮਿਹਨਤ ਕਰਨ ਵਾਸਤੇ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ ਸਤਾਈ ਦੀਆਂ ਵਿਦਿਆਰਥੀ 27 ਚ ਕਾਂਗਰਸ ਪਾਰਟੀ ਦੀ ਪੰਜਾਬ ਚ ਸਰਕਾਰ ਬਰਾਣ ਵਸਤੇ ਅਸੀਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਬਠਿੰਡੇ ਤੇ ਪੂਰੇ ਪੰਜਾਬ ਚ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਤਨ ਮਨ ਤਨ ਸੇਵਾ ਭਾਵਨਾ ਨਾਲ ਅਸੀਂ ਕੰਮ ਕਰਕੇ ਪੰਜਾਬ ਚ ਦੁਬਾਰਾ ਸਰਕਾਰ ਬਣਾਉਂਦੀ ਪੂਰੀ ਲੋਕਾਂ ਦੇ ਅੱਗੇ ਬੇਨਤੀਆਂ ਕਰਾਂਗੇ ਗੁਰੂ ਚਰਨਾ ਚਰਦਾਸਾਂ ਕਰਾਂਗੇ ਭੁੱਲਾਂ ਬਖਸ਼ਾਵਾਂਗੇ ਕੋਈ ਗਲਤੀਆਂ ਹੋਈਆਂ ਉਹਨਾਂ ਵਸਤੇ ਲੋਕਾਂ ਤੋਂ ਅਸੀਂ ਕਹਾਂਗੇ ਲੋਕਾਂ ਜਿਹੜੇ ਤੁਸੀਂ ਆ ਪਿਛਲਿਆਂ ਨੇ ਕੀਤੀ ਐ ਇਹਨਾਂ ਤੋਂ ਬਚਨ ਵਾਸਤੇ ਕਾਂਗਰਸ ਨੂੰ ਦੁਬਾਰਾ ਲਿਆਉਣਾ ਜ਼ਰੂਰੀ ਹੈ